ਜਿਨ੍ਹਾਂ ਦੀ ਰੋਟੀ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਚੱਲ ਰਹੀ ਹੈ, ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੋ। ਕੰਮ ਭਾਵੇਂ ਜਿਹੜਾ ਮਰਜ਼ੀ ਹੋਵੇ, ਪਰ ਜਦੋਂ ਤੁਸੀਂ ਪਹਿਲਾ ਨਾਮ ਬਾਬਾ ਦੀਪ ਸਿੰਘ ਦਾ ਲੈ ਲਿਆ ਨਾ, ਫਿਰ ਸਮਝ ਲਓ ਕੰਮ ਚੱਲਣਾ ਹੀ ਚੱਲਣਾ, ਕਿਉਂਕਿ ਫਿਰ ਉਹ ਆਪ ਸਹਾਈ ਹੋਣਗੇ। ਉਹਨਾਂ ਨੂੰ ਪਤਾ ਕਿ ਮੇਰੇ ਬੱਚੇ ਨੇ ਮੇਰੇ ਕੋਲੋਂ ਮੰਗਿਆ ਤੇ ਇਹਦੇ ਘਰ 'ਚ ਖਜ਼ਾਨੇ ਮੈਂ ਹੀ ਭਰਨੇ। ਬਾਬਾ ਦੀਪ ਸਿੰਘ ਦੀਆਂ ਰਹਿਮਤਾਂ ਦਾ ਕੋਈ ਅੰਤ ਨਹੀਂ ਹੈਗਾ। ਤੁਸੀਂ ਵਿਸ਼ਵਾਸ ਕਰੋ ਤੇ ਬਾਬਾ ਦੀਪ ਸਿੰਘ ਜੀ ਮਿਹਰ ਕਰਨਗੇ।
ਜਿਨ੍ਹਾਂ ਦੀ ਰੋਟੀ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਚੱਲ ਰਹੀ ਹੈ, ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੋ। ਕੰਮ ਭਾਵੇਂ ਜਿਹੜਾ ਮਰਜ਼ੀ ਹੋਵੇ, ਪਰ ਜਦੋਂ ਤੁਸੀਂ ਪਹਿਲਾ ਨਾਮ ਬਾਬਾ ਦੀਪ ਸਿੰਘ ਦਾ ਲੈ ਲਿਆ ਨਾ, ਫਿਰ ਸਮਝ ਲਓ ਕੰਮ ਚੱਲਣਾ ਹੀ ਚੱਲਣਾ, ਕਿਉਂਕਿ ਫਿਰ ਉਹ ਆਪ ਸਹਾਈ ਹੋਣਗੇ। ਉਹਨਾਂ ਨੂੰ ਪਤਾ ਕਿ ਮੇਰੇ ਬੱਚੇ ਨੇ ਮੇਰੇ ਕੋਲੋਂ ਮੰਗਿਆ ਤੇ ਇਹਦੇ ਘਰ 'ਚ ਖਜ਼ਾਨੇ ਮੈਂ ਹੀ ਭਰਨੇ। ਬਾਬਾ ਦੀਪ ਸਿੰਘ ਦੀਆਂ ਰਹਿਮਤਾਂ ਦਾ ਕੋਈ ਅੰਤ ਨਹੀਂ ਹੈਗਾ। ਤੁਸੀਂ ਵਿਸ਼ਵਾਸ ਕਰੋ ਤੇ ਬਾਬਾ ਦੀਪ ਸਿੰਘ ਜੀ ਮਿਹਰ ਕਰਨਗੇ।
ਤੇ ਬਾਬਾ ਦੀਪ ਸਿੰਘ ਜੀ ਮਿਹਰ ਕਰਨਗੇ।